ਜੀ। ਗੱਡੀ ਚੋਂ ਲਾਈਵ ਇਸ ਲਈ ਹੋਣਾ ਪੈ ਰਿਹਾ ਹੈ। ਮੈਂ ਹੁਣੇ ਮਨੋਰੰਜਨ ਕਾਲੀਆ ਸਾਹਿਬ ਦੇ ਗ੍ਰਹਿ ਵਿਖੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਆ ਲਾਅ ਐਂਡ ਆਰਡਰ ਦੇ, ਉਹ ਸਾਰਿਆਂ ਦੇ ਸਾਹਮਣੇ ਹੈ ਜੀ। ਹੈਰਾਨਗੀ ਦੀ ਗੱਲ ਇਹ ਹੈ ਕਿ ਕੱਲ DGP, ADGP law and order Arpit Shukla ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਹੈ, ਉਹਦੇ 'ਚ ਇੱਕ ਸ਼ਹਿਜ਼ਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨਾਂ ਲੈ ਰਹੇ ਆ BKI ਵਾਲਿਆਂ ਦਾ। ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ, ਜਿਹਦੇ 'ਚ ਇਹ ਜਿਹੜੇ ਦੋ ਤਿੰਨ ਗੈਂਗਸਟਰ ਨੇ ਜਾਂ ISI ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ, ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ, ਜੈਂਤੀਪੁਰ ਕੀਤਾ, ਤੇ ਹੁਣ ਫੇਰ ਇੱਕ ਵੀਡੀਓ 'ਚ ਕਹਿ ਰਹੇ ਆ ਕਿ ਅਸੀਂ ਹੁਣ ਤਿਆਰੀ ਕਰ ਲਿਓ, ਫੇਰ ਕਰਨ ਲੱਗੇ ਆ। ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ, ਮਜੀਠੇ ਹਲਕੇ 'ਚ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ। ਇਹ ਮੇਰੀ ਸਿਕਿਉਰਿਟੀ ਫੋਰਸਸ ਨੂੰ, ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ kindly take notice of this video ਔਰ ਇਮੀਡੀਏਟਲੀ ਸਿਕਿਉਰਿਟੀ, ਚਾਹੇ ਉਹ ਐਸਐਸਪੀ ਸਾਹਿਬ ਨੇ, ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ, ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ, ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂਵਰਡ ਇਨਸੀਡੈਂਟ, ਜੋ ਇਹ ਪਲੈਨਿੰਗ ਚੱਲ ਰਹੀ ਹੈ, ਇਹ ਪਲੈਨਿੰਗ ਨਾਕਾਮ ਹੋਵੇ ਔਰ ਜਿਹੜੇ ਲੋਕ ਮਜੀਠੇ ਹਲਕੇ 'ਚ ਜਾਂ ਪੰਜਾਬ 'ਚ ਨੁਕਸਾਨ ਪਹੁੰਚਾਉਣਾ ਚਾਹ ਰਹੇ ਆ, ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸੋ that ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ, ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ।
ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੁਣ ਆਈਏ ਦੱਸ ਉਹਨੂੰ।
ਹਾਂ, ਉਹੀ ਨਾ ਜਿਹੜੀ ਹੁਣ ਥੋੜੀ ਦੇਰ ਤੱਕ ਪਾਣੀ ਹੈ, ਉਹ ਮੈਨੂੰ ਭੇਜੀ ਜੇ ਕੋਈ ਵੀਡੀਓ ਕਿ ਨਹੀਂ ਅਜੇ?
ਬਸ ਉਹ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਉਹ ਕਰਦੇ ਆ ਸੈਂਡ।
ਮੈਨੂੰ ਭੇਜ ਹਾਂ, ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ, ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ।
ਵਾਹ।
ਲੱਗੇ ਹੈ ਕੁੜੀ ਹੋਵੇ, ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਆਪ ਮੰਨ ਲਓ। ਇਹ ਵੀ ਆ ਗਿਆ ਜੀ ਗੱਲ ਤੇ। ਹੈਲੋ।
कैसे भाईजान? अस्सलाम।
ਵਾਲੇਕੁਮ ਸਲਾਮ। ਤੂੰ ਸੁੱਤਾ ਹੀ ਰਹਿਣਾ ਹਰ ਟਾਈਮ?
ਬਾਬਾ ਜੀ, ਅੱਲਾ ਦੀ ਕਸਮ ਵਾਸਤਾ ਜੀ, 2 ਘੰਟੇ ਸੌਣਾ 24 ਘੰਟੇ ਚ।
ਅੱਛਾ, ਹੈਪੀ ਭਾਈ ਵੀ ਸੁਣਦੇ ਪਏ ਨੇ।
ਗੁੱਡ, कैसे हो भाईजान?
ਵਧੀਆ ਜੀ।
ਕੀ ਬਣ ਡਿਆ?
ਨਾ ਸਿੱਧਾ।
ਉੱਠਿਆ ਨਹੀਂ ਅਜੇ?
ਉਹ ਉੱਠਿਆ ਨਹੀਂ ਹਲੇ ਮੈਂ, ਹੁਣੇ ਉੱਠਿਆ ਹੀ ਆ ਬਸ।
ਇਹ ਇੱਕ ਤੇ ਉੱਠਦਿਆਂ ਸਾਰ ਨਾ ਹੈਪੀ ਭਾਈ ਇਹ ਖਾਬ 'ਚ ਗੱਲਾਂ ਵੀ ਕਰਦਾ ਜੀ।
ਹੂੰ, ਕਰਦਾ।
ਉੱਠ ਜਾ, ਤੈਨੂੰ ਹੈਪੀ ਭਾਈ ਕੋਈ ਵੀਡੀਓ ਭੇਜ ਰਹੇ ਨੇ।
ਅੱਛਾ ਅੱਛਾ, ਹੈਲੋ, ਇੱਕ ਮਿੰਟ ਭਰਾ, ਮੈਂ ਇੱਕ ਮਿੰਟ, ਅੱਖਾਂ ਖੋਲ੍ਹਣ ਦੋ। ਹੋਰ ਸੁਣਾਓ ਹੈਪੀ ਭਾਈ, ਠੀਕ ਠਾਕ ਜੀ?
ਬਸ ਵਧੀਆ ਵਧੀਆ। ਤੈਨੂੰ ਵੀਡੀਓ ਆਉਣ ਲੱਗੀ ਕੋਈ, ਵੇਖ ਲਈ 5 ਕੁ ਮਿੰਟ ਤੱਕ।
ਅੱਛਾ।
ਹੂੰ, ਹੋ ਗਿਆ ਹੀ।
ਮਾਸ਼ਾਅੱਲਾ, ਕਿੱਥੇ?
ਹਲਕੇ ਮਜੀਠੇ ਵਿੱਚ ਡੇਰੇ ਯਾਰ ਦੇ।
ਆਏ ਹਾਏ ਹਾਏ ਹਾਏ, ਆ ਆ ਆ ਅੱਖਾਂ ਖੁੱਲੀਆਂ ਹੁਣ ਮੇਰੀਆਂ।
ਇੰਨੇ ਖੁਸ਼ ਹੋਣ ਡੇ ਆ ਕਿ ਮਜੀਠੇ ਹਲਕੇ 'ਚ ਇੱਕ ਵੀਡੀਓ ਆਉਣ ਲੱਗੀ ਆ। ਵੀਡੀਓ ਕਿਹੜੀ ਪਾ ਰਹੇ ਆ? ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ, ਉਹ ਵੀਡੀਓ ਪਾ ਰਹੇ ਆ। ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ, ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਹੈ, ਮੂਧਲ ਜਿਹੜਾ ਬਲਾਸਟ ਹੋਇਆ ਉਹ ਹੈ। ਇਸ ਲਈ ਔਰ ਇਹਦੇ 'ਚ ਜ਼ਿਕਰ ਕਰ ਰਹੇ ਆ, ਇੱਕ ਆਈਜੀ ਸਾਹਿਬ, ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ, ਜਿਹਨੂੰ ਕਹਿ ਰਹੇ ਆ ਆਵੇ ਸਾਨੂੰ, ਕਹਿੰਦਾ ਪੰਜਾਬ ਆਵੇ, ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਅਨਾਰ ਨੇ ਕਿ ਕੀ ਨੇ। ਸੋ ਓਪਨਲੀ ਪੰਜਾਬ ਪੁਲਿਸ ਨੂੰ, ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਹੇ ਆ ਕਿ ਅਗਲਾ ਟਾਰਗੇਟ ਮਜੀਠੇ। ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਿਫਾਰਿਸ਼ ਹੈ ਕਿ ਭਾਈ get your act together and ensure ਕਿ ਮਜੀਠੇ ਹਲਕੇ 'ਚ ਜਾਂ ਸਾਰੇ ਪੰਜਾਬ 'ਚ ਕੋਈ ਇਹੋ ਜਿਹਾ ਕਾਂਡ ਨਾ ਹੋਵੇ, ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ। ਸੋ ਇਹ ਮੇਰੀ ਰਿਕੁਐਸਟ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਜੇ ਇਹਦੇ ਬਾਵਜੂਦ ਵੀ ਸਿਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ 'ਚ ਸਾਫ਼ ਕਲੀਅਰ ਹੈ ਕਿ ਪੋਲਿਟਿਸਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ। ਬਹੁਤ ਬਹੁਤ ਧੰਨਵਾਦ।